ਕਿਵੇਂ ਆ? ਕੀ ਖਾਣਾ? ਹੂੰ, ਕੀ ਖਾਣਾ? ਗੁੜ ਖਾਣਾ? ਹੁਣ ਤਾਂ ਖਵਾ ਕੇ ਗਿਆ ਤੈਨੂੰ। ਹੂੰ, ਕੀ ਆ? ਕੀ ਖਾਣਾ? ਹੈ ਨਹੀਂ ਕੁਛ ਹੁਣ। ਕੱਲ੍ਹ ਨੂੰ ਖਾਊਂਗਾ, ਕੱਲ੍ਹ ਨੂੰ। ਇਹ ਦੇਖੋ ਜੀ, ਕਿੰਨਾ ਮੋਹ ਲੈਂਦੀਆਂ। ਤੇ ਅੱਜ ਬੰਨੇ ਅਸੀਂ ਕੱਚੇ ਥਾਂ ਤੇ, ਤੇ ਪੂਰੀ ਖੁਸ਼ੀ ਚੜੀ ਪਈ ਆ। ਹਾਂ, ਕਿਵੇਂ ਆ? ਕੀ ਗੱਲ ਆ? ਕੀ ਖਾਣਾ ਹੈ? ਚੱਲ ਫਿਰ ਮਾਰ ਟਪੂਸੀਆਂ। ਆ ਜਾ ਇੱਧਰ। ਹਾਂ, ਦੱਸ। ਚੱਲ ਫਿਰ ਮਾਰ ਛਾਲ ਕਿ ਨਹੀਂ? ਗੁੱਸੇ ਹੋ ਗਈ, ਕਹਿੰਦੀ ਨਹੀਂ, ਖਵਾਉਂਦਾ ਨਹੀਂ ਕੁਛ।